ਚਾਚਾ, ਕਿੰਨੇ ਬੰਦੇ ਚਾਹ ਬਣਾਵਾਂ?
ਓ ਯਾਰ, ਤੇਰਾ ਵੀ ਭਤੀਜਾ ਸਰੇ ਹੀ ਪਿਆ, ਜਨਾਨੀਆਂ ਵਾਂਗੂ ਪੁੱਛਣ ਲੱਗ ਜਾਂਦਾ ਕਿੰਨੇ ਕੱਪ ਬਣਾਵਾਂ। ਓਏ ਆਪਾਂ ਖੇਤ ਬੈਠੇ ਆਂ, ਇੱਕ ਅੱਧਾ ਤੇਰਾ ਚਾਚੇ ਦੇ ਨਾਲ ਹੋਰ ਹੁੰਦਾ ਕਈ ਵਾਰੀ, ਚਾਰ ਜਾਣੇ ਤਾਂ ਆਪਾਂ ਨੇ ਦੋ ਕੁ ਦੀ ਵੱਧ ਬਣਾ।
ਉਹ ਠੀਕ ਆ, ਠੀਕ ਆ ਚਾਚਾ।
ਓਏ ਜੇ ਹੁਣ ਨਾ ਪੀਤੀ ਨਾ, ਘੰਟੇ ਕੁ ਨੂੰ ਪੀ ਲਾਂਗੇ। ਦੱਸ, ਖੇਤ ਵੀ ਚਾਹ ਦਾ ਕੁਛ ਬਣਦਾ ਹੁੰਦਾ।
ਠੀਕ ਆ ਚਾਚਾ, ਠੀਕ ਆ। ਉਹ ਛੜਿਆਂ ਦੀ ਅੱਗ ਨਾ ਬਲੇ, ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ। ਅੱਗ ਤਾਂ ਕਿਵੇਂ ਨਹੀਂ ਬਲਦੀ ਯਾਰ।
ਓਏ ਤੂੰ ਰਹਿਣ ਦੇ, ਰਹਿਣ ਦੇ ਸਦੀਕ ਬੰਦ ਨੂੰ, ਜਿਹੜਾ ਕੰਮ ਕਿਹਾ ਉਹ ਕਰ ਲੈ।
ਉਹ ਚਾਚਾ, ਮੈਂ ਤਾਂ ਊਂ ਗਾਤਾ ਸੀ।
ਤੂੰ ਗਾਤਾ ਸੀ।
ਦੇਖ, ਅੱਗ ਤਾਂ ਕਿਵੇਂ ਨਹੀਂ ਬਲਦੀ ਯਾਰ। ਅੱਗ ਤਾਂ ਫਿਰ ਭੱਜੀ। ਲੈ ਚਾਚਾ, ਚਾਹ ਤਾਂ ਬਣਨ ਵਾਲੀ ਆ, ਮੈਂ ਚਾਚੇ ਨੂੰ ਬੋਲ ਮਾਰ ਲਿਆ ਮੈਂ।
ਹਾਂ, ਵਗ ਜਾ, ਵਗ ਜਾ। ਦੇਖ ਤਾਂ ਸਹੀ, ਚਾਚਾ ਚਾਹ ਦਾ ਧਿਆਨ ਦੇਖ। ਇਹ ਸਾਡੇ ਵਾਲੇ ਜਵਾਕ ਜੇ ਨਾ ਕੱਲੇ ਜਨਾਨੀਆਂ ਜੋਗੀ ਰਹਿ ਗਏ ਹੈ, ਵੀ ਚੱਜ ਨਾਲ ਅੱਗ ਤਾਂ ਮਚਾ ਲੋ। ਆਏ, ਜਵਾਕਾਂ ਨੇ ਲਹੂ ਪੀ ਰੱਖਿਆ ਵੀ ਤੂੰ ਚੱਜ ਨਾਲ ਅੱਗ ਮਚਾ ਜਾ। ਹੈ ਆ ਚਾਚਾ ਕਹਿੰਦਾ ਕਰ ਲਈ ਧਿਆਨ, ਕੀ ਧਿਆਨ ਕਰੇ, ਸਾਰੇ ਖੇਤ ਦਾ ਜਲੂਸ ਕੱਢ ਰੱਖਿਆ ਹੈਗਾ ਹੈ। ਅਸੀਂ ਹੁੰਦੇ ਸੀ ਚਮਕਾ ਕੇ ਰੱਖਦੇ ਸੀ ਕਮਰੇ ਕੁਮਰੇ, ਇਹ ਪਤਾ ਨਹੀਂ ਕਹੇ ਜੇ ਨੇ, ਕੱਲੇ ਤੀਵੀਆਂ ਜੋਗੀ ਰਹਿ ਗਏ। ਉਹ ਆ ਗਿਆ, ਆ ਗਿਆ, ਬਾਲਾ ਤਾਂ ਆਇਆ, ਆ ਗਿਆ, ਆ ਗਿਆ। ਚੱਲ ਥੋੜਾ ਜਿਹਾ ਇੱਕ ਵਾਰੀ ਹੋਰ ਕਰ ਲਈਏ, ਚਾਹ ਤਾਂ ਕਰੜੀ ਜਿਹੀ ਸਵਾਦ ਲੱਗਦੀ ਹੈ।
ਓ ਚਾਚਾ, ਚਾਹ ਪੀ ਲਾ।
ਆ ਗਿਆ। ਆ ਤਾਂ ਪਾਇਆ ਰੰਗ ਲੱਗ ਗਏ, ਜਿਹੜੀ ਚਾਹ ਤਾਂ ਬਣ ਗਈ। ਓਏ ਮੈਂ ਤਾਂ ਸਰੀਰ ਹੀ ਟੁੱਟੀ ਜਾਂਦਾ ਸੀ ਅੱਜ, ਸਵੇਰ ਦੇ ਕੰਮ ਕਰ ਕਰਕੇ ਬੁਰੇ ਹਾਲ ਹੋਏ ਪਏ ਆ। ਓਏ ਐ ਨਹੀਂ ਹੈਗਾ, ਇਹਨੂੰ ਵੀ ਭੋਰਾ ਘੜ ਦਈਏ, ਵਿਚਾਲੇ ਆਇਆ ਪਿਆ ਰਾਹ ਦੇ ਇਹ ਯਾਰ, ਇਹਨਾਂ ਨੂੰ ਅੱਜ ਕਹਿਣਾ ਪੈਣਾ।
ਉਹ ਕਿਵੇਂ ਆਉਂਦਾ ਨਹੀਂ ਤੇਰਾ ਚਾਚਾ?
ਹਾਂ, ਆਉਂਦਾ ਚਾਚਾ, ਆਉਂਦਾ।
ਉਹ ਐਂ ਕਰ, ਮੈਂ ਅੰਦਰ ਰੱਖਤਾ ਸੀਗਾ ਫਿਰ ਟੋਪੀਆ।
ਬਣ ਗਈ ਚਾਹ?
ਹਾਂ ਹਾਂ, ਬਣ ਗਈ, ਬਣ ਗਈ, ਚੱਕ ਲੈ, ਨਾਲੇ ਟੋਪੀਆ ਚੱਕ ਲਈ, ਨਾਲੇ ਗਲਾਸ ਚੱਕ ਲਈ।
ਠੀਕ ਆ ਚਾਚਾ।
ਉਹ ਕਾਹਲੀ ਨਾਲ ਆ ਜੀ, ਤੁਸੀਂ ਤਾਂ ਅੰਦਰ ਹੀ ਬੈਠ ਜਾਂਦੇ ਜਾ ਕੇ ਜਿਵੇਂ ਝਾਂਜਰਾਂ ਪਾਈਆਂ ਹੁੰਦੀਆਂ।
ਆ ਗਿਆ, ਆ ਗਿਆ ਚਾਚਾ।
ਉਹ ਬਣੀ ਨਹੀਂ ਹਜੇ।
ਉਹ ਆ ਜਾ, ਆ ਜਾ ਯਾਰ, ਬਣਾਈ ਬੈਠੇ ਆ, ਜਾ ਤਾਂ ਜਾ ਬੈਠ।
ਟਾਈਮ ਵਾਹਵਾ ਹੀ ਲਾਇਆ ਤਾ, ਕਿੰਨੇ ਚਿਰ ਦੀ ਬਾਜ ਮਾਰੀ, ਹਜੇ ਚਾਹ ਤੁਸੀਂ ਪਾਈ ਨਹੀਂ।
ਉਹ ਤੈਨੂੰ ਪਤਾ ਹੀ ਆ, ਇਹ ਕਾਹਨੂੰ ਮਾਂ ਦੇ ਸ਼ੇਰ ਪਤਾ ਹੀ ਨਹੀਂ ਕੀ ਕਰਦੇ ਰਹਿੰਦੇ ਨੇ।
ਉਹ ਲਿਆ ਮੁੰਡਿਆ ਚਾਹ।
ਓਏ ਆਏ ਆ, ਤੈਨੂੰ ਪਤਾ ਤਾਂ ਹੈਗਾ ਹੈ, ਆਪਾਂ ਬੋਲ ਮਾਰਦੀ ਤਾਂ ਕਿੱਥੋਂ ਆਉਂਦਾ, ਤਾਂ ਜਨਾਨੀਆਂ ਦੇ ਬੋਲ ਮਾਰੇ ਤੋਂ ਭੱਜਦੇ ਆ। ਹੈਂ
ਗੱਲ ਤਾਂ ਤੇਰੀ ਸਹੀ ਆ, ਹੁਣ ਨੂੰ ਤਾਂ ਪਾਈ ਪਈ ਹੁੰਦੀ।
ਹਾਂ ਹਾਂ, ਹੈਂ ਕਿਉਂ ਦੇਖ ਲੈ ਕਿਵੇਂ ਅੱਜ ਤੂੰ ਇਕੱਲੇ ਹੀ ਖੇਤ ਆ ਰਿਹਾ ਸੀਗਾ।
ਹੋਰ ਯਾਰ ਬਰਸੀਨ ਬੀਜਣਾ ਸੀਗਾ, ਉਹ ਖਾਲ ਜਾ ਘੜਦਾ ਸੀ, ਮੈਂ ਖਾਲ ਖੂਲ ਘੜ ਕੇ ਬਰਸੀਨ ਬੀਜਦੀ ਏ ਯਾਰ।
ਹਾਂ, ਉਹ ਤੂੰ ਯਾਰ ਮੁੰਡੇ ਨੂੰ ਕਹਿ ਦਿੰਦਾ, ਉਹ ਕਿੱਧਰ ਜਾ ਰਿਹਾ?
ਉਹ ਮੁੰਡੇ ਦੇ ਯਾਰ ਸਹੁਰਿਆਂ ਬੰਨੀਓ ਵਿਆਹ ਰਿਹਾ, ਤੈਨੂੰ ਪਤਾ ਜਦੋਂ ਸਹੁਰਿਆਂ ਨੀ ਵਿਆਹ ਜੇ ਮੁੰਡਿਆਂ ਨੂੰ ਤਾਂ ਚਾਅ ਹੀ ਨਹੀਂ ਮੁੱਕਦਾ।
ਹਾਂ, ਉਹ ਕਰਾਉਣ ਗਿਆ ਹੋਇਆ ਹੋਊਗਾ ਆਪਦੇ ਸਾਡੀ ਨੂੰਹ ਨੂੰ ਕੋਈ ਸ਼ਾਪਿੰਗ ਸ਼ੂਪਿੰਗ।
ਕਿਹੜੀਆਂ ਸ਼ਾਪਿੰਗਾਂ, ਧੂੰਆਂ ਪਾਟਿਆ ਪਿਆ ਕੰਮ ਕਰ ਕਰਕੇ, ਕਿੱਥੋਂ ਕਰਾਂਗੇ ਪੂਰੇ ਖਰਚੇ ਇੱਥੋਂ, ਮੈਨੂੰ ਤਾਂ ਸਮਝ ਤੋਂ ਬਾਹਰ ਹੋਇਆ ਪਿਆ ਕੰਮ ਯਾਰ।
ਉਹ ਯਾਰ ਸਾਰਿਆਂ ਦਾ ਇਹੀ ਕੁਛ ਚੱਲਦਾ ਹੈ। ਤੂੰ ਐਂ ਲਾ ਲਾ, ਆ ਤੇਰੇ ਖੇਤ ਕਿੰਨੇ ਦਰਖਤ ਹੁੰਦੇ ਸੀ, ਕਿੰਨਾ ਜੀ ਲੱਗਦਾ ਹੁੰਦਾ ਸੀ। ਆ ਮੇਰੇ ਵਾਲੇ ਕੋਠੇ ਦੇ ਅੰਦਰ ਵੜ ਕੇ ਦੇਖ ਲਈ ਹੈ, ਆ ਦੋਹੇ ਜਾਣਿਆਂ ਨੇ ਨਾਸ ਮਾਰ ਰੱਖਿਆ, ਪਤਾ ਹੀ ਨਹੀਂ ਕੀ ਕਰਦੇ ਹੈਂ।
ਮੈਂ ਕਹਿੰਦਾ ਯਾਰ ਉਹ ਬਸ ਆਹੀ ਹਾਲ ਆ ਭਰਾਵਾ। ਚਾਰ ਸਪਰੇ ਲਿਆ ਚਾਹ ਚੂ ਤੂੰ ਤਾਂ।
ਹਾਂ, ਉਹ ਕਿੱਥੋਂ ਆਉਂਦੇ ਨੇ ਤੈਨੂੰ ਦੱਸਿਆ ਤਾਂ। ਆ ਗਿਆ ਆ ਗਿਆ। ਨਾਲੇ ਨਾ ਦੁੱਧ ਬਚਿਆ ਪਿਆ ਹੋਊ, ਮੈਨੂੰ ਕਿਹਾ ਸੀਗਾ ਉਹ ਮਹਾਪੂਰਾ ਵੱਧ ਬਣਾ ਲਈ।
ਉਹ ਚੱਲ ਕੋਈ ਨੀ, ਕੇਰਾਂ ਡੰਗਾ ਲਾ ਤੂੰ, ਫੇਰ ਆ ਜੂਗੀ ਜਦ ਨੂੰ।
ਹਾਂ ਹਾਂ, ਉਹ ਕਾਂ ਨੂੰ ਸਿਖਾ ਕੇ ਭੇਜੇ ਹੁੰਦੇ ਨੇ ਨਾ ਵੀ ਵੱਧ ਦੁੱਧ ਲੱਗ ਜਾਂਦਾ।
ਉਹ ਬਸ ਆਹੀ ਹਾਲ ਆ।
ਬੜੇ ਤਵੇ ਲਾਉਣਾ ਚਾਚਾ, ਕੀ ਚੱਕਰ ਆ?
ਉਹ ਯਾਰ ਕੁਛ ਨਹੀਂ, ਮੈਨੂੰ ਲੱਗਦਾ ਯਾਰ ਅਸਲ ਤੇਰਾ ਤਾਇਆ ਆਉਂਦਾ।
ਕਿਹੜਾ ਤਾਇਆ?
ਉਹ ਇੱਕੋ ਹੀ ਤਾਇਆ ਹੈ।
ਅੱਛਾ, ਜਿਹੜੇ ਸਾਰੇ ਪਿੰਡ ਦਾ ਤਾਇਆ, ਛੜਾ ਤਾਇਆ।
ਹਾਂ ਹਾਂ।
ਉਹ ਸਹੀ ਗੱਲ ਆ, ਉਹ ਤਾਇਆ ਹੀ ਆ।
ਓਏ ਕੈਲਿਆ, ਓ ਤੂੰ ਤਾਂ ਚੁੱਪ ਕਰ ਜਾ ਤੇਰਾ।
ਓਏ ਓਏ ਜਪਾਇਆ ਆਂਢੀ ਗੁਆਂਢੀ ਸਾਰੇ ਤਾਇਆ ਕਹਿੰਦੇ ਆ, ਮੂੰਹ ਚੋਂ ਹੀ ਨਿਕਲ ਜਾਂਦਾ ਤਾਇਆ।
ਇਹ ਵੀ ਤਾਇਆ ਹੀ ਕਹੀ ਜਾਂਦਾ।
ਓਏ ਇਹ ਤਾਂ ਬਹੁਤ ਵਾਰੀ ਨਿਕਲਿਆ। ਐਂ ਕਰ ਓਏ, ਚਾਹ ਹੈਗੀ ਆ ਹੋਰ?
ਚੱਲ
ਚਾਹ ਤਾਂ ਨਹੀਂ ਹੈਗੀ ਚਾਚਾ ਯਾਰ।
ਲਾ ਗਲਾਸ ਧੋ ਦੇ, ਹੁਣ ਤਾਂ ਪੀ ਲਈ ਯਾਰ।
ਆ ਚੱਲ ਫਿਰ ਧੋ ਦੇ ਯਾਰ ਗਲਾਸ। ਹੈਂ
ਹੋਰ
ਉਹ ਯਾਰ ਕਹਿ ਲਿਆ ਫਿਰ ਤੂੰ ਦੇਖ ਲੈ, ਮੈਨੂੰ ਕਹਿ ਦਿੰਦਾ ਇੰਨੀ ਕੀ ਮੱਤ ਇਹਨਾਂ ਨੂੰ। ਨਾਲੇ ਮੈਂ ਨਾ ਕਿਹਾ ਸੀ ਮਹਾਪੂਰਾ ਵੱਧ ਬਣਾ ਲਈ ਚਾਹ।
ਓਏ ਘਰ ਵਾਲੀ ਫੀਲਿੰਗ ਚੱਕ ਜਾਂਦੇ ਆ ਖੇਤ ਬੈਠੇ।
ਉਹ ਬਸ ਜਿਹੇ ਜਿਹਾ ਇਹਨਾਂ ਦੀਆਂ ਜਨਾਨੀਆਂ ਨੇ ਸਿਖਾਤਾ, ਇੱਕ ਇੱਕ ਕੱਪ ਉਹੀ ਉਰੇ ਬਣਾਉਣ ਲੱਗ ਗਏ।
ਬਸ ਉਹ ਇਹਨਾਂ ਨੂੰ ਆਇਆ ਵੀ ਘੁੱਟ ਘੁੱਟ ਪੀਣੀ ਆ, ਆਪਾਂ ਪੀਣ ਵਾਲੇ ਕੌਲੇ।
ਹੈਂ ਕੌਂਦੇ ਹੈ।
ਖੇਤ ਚ ਆ ਕੇ ਤਾਂ ਕੌਲਿਆਂ ਨਾਲ ਹੀ ਪੂਰੀ ਆਉਂਦੀ ਆ।
ਹਾਂ, ਇਹ ਕਿੱਧਰ ਤੁਰਿਆ ਫਿਰਦਾ? ਚੱਲ ਆਉਂਦਾ ਆਪਣੇ ਕੋਲ।
ਆਉਂਦਾ ਪੁੱਛ ਲੈਨੇ ਆ ਕਿੱਧਰ ਤੁਰਿਆ ਫਿਰਦਾ।
ਰਾਹ ਵੀ ਨਹੀਂ ਸਾਫ਼ ਕਰ ਸਕਦੇ ਕਿ ਮੇਰੇ ਵਰਗਾ ਠੇਡਾ ਖਾ ਕੇ ਡਿੱਗ ਪਊ। ਕਿਵੇਂ ਗੰਦ ਪਾਇਆ ਮੋਟਰ ਤੇ।
ਆ ਜਾ ਆ ਜਾ, ਕਰਦਾ ਕਰਾ ਦਾਂਗੇ ਸਫਾਈ।
ਉਹ
ਹੋਰ ਯਾਰ, ਬਾਹਲਾ ਗੰਦ ਪਾ ਰੱਖਿਆ ਤੁਸੀਂ।
ਹੋਰ ਉਹ ਕਿਵੇਂ ਕਿੱਧਰ ਫਿਰਦਾ?
ਠੀਕ ਹੈ।
ਜਾ ਬਹਿ ਜਾ।
ਉਹ ਮੈਂ ਕਿਹਾ ਚਲੋ ਉੱਥੇ ਮਾਰਿਆ ਜੀ ਗੇੜਾ ਛੋਟੇ ਭਾਈਆਂ ਕੋਲੇ।
ਆ ਜਾ ਭਰਾਵਾ ਆ ਜਾ।
ਹੋਰ ਹੋਰ ਹਾਂ ਹਾਂ, ਵਧੀਆ ਵਧੀਆ।
ਠੀਕ ਹੈ, ਹੋਰ ਕਰਤੀ ਬੀਜ ਬਿਜਾਈ?
ਉਹ ਯਾਰ ਲੱਗ ਰਹੇ ਹੈਗੇ, ਉਹ ਆਖਿਆ ਸੀਗਾ ਜਵਾਕਾਂ ਜਿਹਿਆਂ ਨੂੰ, ਉਹ ਕਹਿੰਦੇ ਹਜੇ ਚਾਰ ਕੁ ਦਿਨ ਖੜ ਜਾ ਬਾਪੂ।
ਹੂੰ।
ਮਹਾ ਅਗਲਿਆਂ ਦੀ ਮਰਜ਼ੀ ਆ ਭਰਾਵਾ।
ਹਾਂ।
ਨਹੀਂ, ਹੁਣ ਤਾਂ ਟਾਈਮ ਹੀ ਆ ਬੀਜ ਬਿਜਾਈ ਦਾ।
ਬਸ ਕਰੀ ਜਾਂਦੇ ਆ, ਬਸ ਵਿਆਹ ਜਾਂਦਾ ਵਿੱਚ ਵਿਚਾਲੇ ਉਹ ਨਿਬੜ ਜੇ, ਮੁੜ ਕੇ ਬੀਜ ਬਿਜਾਈ ਕਰਕੇ ਪਰੇ ਮਾਰਾਂਗੇ।
ਉਹ ਅੱਗ ਉੱਗ ਲਾ ਕੇ ਬੀਜੋ, ਬਾਹਲੇ ਪਰਾਲੀ ਚ ਚਗਲ ਮਾਰੀ ਜਾਂਦੇ ਐਵੇਂ।
ਉਹ ਬਾਕੀ ਕਰੀਏ ਫਿਰ, ਪ੍ਰਦੂਸ਼ਣ ਵੀ ਹੋ ਜਾਂਦਾ, ਪ੍ਰਦੂਸ਼ਣ ਦਾ ਵੀ ਦੇਖਣਾ ਗਾ, ਚਾਰ ਚਫੇਰੇ ਹੀ ਦੇਖਣਾ ਪੈਂਦਾ ਭਰਾਵਾ। ਹੁਣ ਤਾਂ ਆਪ ਨੂੰ ਨਹੀਂ ਸਾਹ ਆਉਂਦਾ ਜਦੋਂ ਅੱਗ ਲੱਗ ਜਾਂਦੀ ਆ।
ਜ਼ਿਮੀਂਦਾਰ ਛੇ ਮਹੀਨਿਆਂ ਤੋਂ ਅੱਗ ਲਾਉਂਦਾ, ਫੈਕਟਰੀਆਂ ਸਦਾ ਹੀ ਚੱਲੀ ਜਾਂਦੀਆਂ, ਉਹਨਾਂ ਦਾ ਪ੍ਰਦੂਸ਼ਣ ਨਹੀਂ ਹੁੰਦਾ ਗਾ।
ਉਹ ਬਸ ਆਪਣਾ ਤਾਂ ਫਿਰ ਬਾਹਲਾ ਮੰਨਦੇ ਆ ਨਾ,
ਉਹ ਬਈ
ਹੈਂ?
ਆਪਣੇ ਵਾਲਾ ਤਾਂ ਪਹੁੰਚਦਾ ਹੀ ਦਿੱਲੀ ਆ ਸਿੱਧਾ।
ਆਪਣਾ ਤਾਂ ਫਿਰ। ਹਾਂ ਹਾਂ
ਉਹੀ ਤਾਂ ਗੱਲ ਆ, ਪੰਜਾਬ ਦਾ ਕਿਤੇ ਪੂੰਝਾ ਵੀ ਨਹੀਂ ਲੱਗਦਾ ਦਿੱਲੀ ਨਾਲ। ਕਹਿੰਦਾ ਵੀ ਪੰਜਾਬ ਦਾ ਧੂੰਆਂ ਲੈ, ਉਹੀ ਬਦਨਾਮ ਕਰ ਰੱਖਿਆ ਪੰਜਾਬ।
ਹਾਂ। ਉਹ ਕਿਵੇਂ ਧੋਇਆ ਆ ਭਾਂਡੇ?
ਤੋਇਆ ਤੋਇਆ ਚਾਚਾ, ਕਿਵੇਂ ਤਾਇਆ?
ਠੀਕ ਹੈ, ਠੀਕ ਹੈ, ਵਧੀਆ ਵਧੀਆ ਵਧੀਆ।
ਠੀਕ ਠਾਕ ਆ?
ਹੋ ਠੀਕ ਹੈ?
ਹੋਰ ਵਧੀਆ ਵਧੀਆ ਬਸ।
ਕਿਵੇਂ ਬਾਹਲੇ ਪਹੁੰਚੇ ਟੰਗੀ ਫਿਰਦਾ?
ਉਹ ਕੰਮ ਜਾ ਕਰੀ ਜਾਂਦੇ ਯਾਰ, ਚਾਚੇ ਨੇ ਤਾਂ ਅੱਜ ਗਧੀ ਗੜ ਪਾ ਰੱਖਿਆ ਸਵੇਰ ਦਾ।
ਹਾਂ, ਕੱਲੇ ਪਹੁੰਚੇ ਚੱਕਣ ਜੋਗੇ ਹੀ ਆ, ਕੀ ਦੱਸਾਂ ਹੁਣ ਮੈਂ ਤੈਨੂੰ ਯਾਰ।
ਹੂੰ, ਪੱਲੇ ਪਹੁੰਚੇ ਚੱਕਿਆ ਕਿਤੇ ਮਿੱਟੀ ਗਾਰਾ ਲੱਗਿਆ ਤਾਂ ਦਿੰਦਾ ਨਹੀਂ ਕਿਤੇ ਮਿੱਟੀ ਲੱਗੀ।
ਉਹ ਤਾਇਆ ਜਿੰਨਾ ਮਰ ਉਹ ਤਾਇਆ ਜਿੰਨਾ ਮਰਜ਼ੀ ਕੰਮ ਕਰ ਲਈਏ, ਇਹ ਨਹੀਂ ਉਹ ਕਰਦਾ। ਇਹਨੇ ਤਾਂ ਕਹਿਣਾ ਤੁਸੀਂ ਕਰਦੇ ਹੀ ਨਹੀਂ, ਕਰਦੇ ਹੀ ਨਹੀਂ।
ਯਾਰ ਮੇਰੀ ਸੁਣ ਲੈ, ਆ ਹੁਣ ਇਹਨਾਂ ਕੋਲੇ ਹੋ ਗਈਆਂ ਸਹੂਲਤਾਂ ਹੈ।
ਹੂੰ।
ਤੂੰ ਐਂ ਲਾ ਲੈ, ਲੈ ਤੂੰ ਹੁੰਦਾ ਸੀ, ਇੱਕ ਕੈਲਾ ਹੁੰਦਾ ਸੀ, ਆਪਾਂ ਤਿੰਨੇ ਜਾਣੇ ਹੁੰਦੇ ਸੀ
ਚਾਰ ਵਜੇ ਬਲਦ ਜੋੜ ਲੈਂਦੇ ਤੜਕੇ।
ਤੇ ਫਿਰ ਐਂ ਜਾਂਦਾ ਸੀ ਨਾ ਕੰਮ।
ਹੁਣ ਤਾਂ ਮਸ਼ੀਨਰੀ ਆ ਗਈ, ਤਾਂ ਵੀ ਲੋਕ ਕੰਮ ਨਹੀਂ ਕਰਕੇ ਰਾਜੀ।
ਮੈਂ ਆਖਿਆ ਉੱਠਦੀ ਦਸ ਵਜੇ ਨੇ।
ਦਸ ਵਜੇ,
ਉਹ ਐਵੇਂ ਹੀ ਲੱਗਦਾ ਤਾਇਆ, ਐਵੇਂ ਹੀ ਲੱਗਦਾ, ਸਾਰੇ ਐਂ ਕਹਿੰਦੇ ਹੁੰਦੇ ਨੇ।
ਹੈਂ।
ਦੋ ਵਜੇ ਉੱਠ ਕੇ ਬਲਦਾਂ ਨੂੰ ਪਿੰਨੀਆਂ ਪਾਉਣੀਆਂ, ਚਾਰ ਵਜੇ ਹਲ ਲੱਦ ਕੇ ਤੁਰ ਪੈਣਾ ਖੇਤ ਨੂੰ।
ਹਾਂ, ਕਿਉਂ ਵੀ ਕਰ ਲੈ।
ਉਹ ਵੀ ਟਾਈਮ ਹੁੰਦਾ ਸੀ, ਟਾਈਮ
ਹਾਂ, ਤੇ ਨਾਲੇ ਇੱਕ ਗੱਲ ਹੋਰ ਦੇਖ, ਆਪਣੇ ਜਿੰਨੇ ਇਹ ਨਜ਼ਾਰੇ ਨਹੀਂ ਲੈ ਸਕਦੇ ਹੈ।
ਉਹ ਨਜ਼ਾਰੇ ਵਾਲਾ ਟਾਈਮ ਨਹੀਂ ਗਿਆ।
ਹਾਂ ਹਾਂ, ਆਪਾਂ ਜਾਂਦੇ ਸੀ ਨਜ਼ਾਰਿਆਂ ਨਾਲ ਇੱਥੋਂ ਐਨ ਰੰਗਾ ਰੰਗ ਪ੍ਰੋਗਰਾਮ ਕਰਕੇ ਪੈਗ ਸ਼ੈਗ ਲਾ ਕੇ, ਇਹ ਵਗ ਜਾਣ, ਇਹਨਾਂ ਦੀਆਂ ਜਨਾਨੀਆਂ ਮੂੰਹ ਸੁੰਘੀ ਜਾਂਦੀਆਂ ਰਹਿੰਦੀਆਂ ਹੈ।
ਨਾ ਤਾਇਆ ਤੂੰ ਵਿਆਹ ਨਹੀਂ ਕਰਾਇਆ?
ਬਸ ਉਹੀ ਨਹੀਂ ਕਰਾਇਆ ਸ਼ੇਰਾ।
ਉਹੀ ਤਾਂ ਕਿਉਂ ਨਹੀਂ ਕਰਾਇਆ?
ਓਏ ਯਾਰ ਤੂੰ ਫੇਰ ਲੱਗਦਾ ਹੀ ਸਾਡਾ ਭਤੀਜਾ, ਹੁਣ ਤੈਨੂੰ ਕੀ ਦੱਸੀਏ, ਉਹ ਇਹਦੇ ਤੇ ਤਾਂ ਬਾਹਲੀ ਜਵਾਨੀ ਸੀ।
ਇਹ ਦੱਸ ਦੋ। ਉਹ ਖੇਤ ਤਾਂ ਇੱਕੋ ਜਿਹੇ ਹੁੰਦੇ ਆ ਚਾਚਾ, ਦੱਸੋ ਮੈਨੂੰ।
ਕਿਉਂ ਵੀ ਗੱਲ ਹੈ?
ਓਏ ਇਹ ਤਾਂ ਬਸ ਇੱਕ ਕੁੜੀ ਪਿੱਛੇ ਰਹਿ ਗਿਆ, ਨਹੀਂ ਤਾਂ ਵਿਆਹਿਆ ਜਾਂਦਾ ਪਤੰਦਰ।
ਹਾਂ, ਹੋਰ।
ਇਹਨੂੰ ਐ ਸੀਗਾ ਵੀ ਮੈਂ ਕਰਾਉਣਾ ਹੀ ਉਹਦੇ ਨਾਲ ਆ, ਅਗਲੀ ਪੂੰਝਾ ਨਹੀਂ ਫੜਾਇਆ।
ਹਾਂ, ਉਂਝਾ ਨਹੀਂ ਫੜਾਇਆ, ਉਹ ਨੰਗਿਆ ਕਰੇ, ਇਹ ਪਿੱਛੇ ਜਾਇਆ ਕਰੇ।
ਅੱਛਾ
ਉਹ ਕਿਉਂ ਤੁਸੀਂ
ਅੱਛਾ ਅੱਛਾ।
ਓਏ ਯਾਰ, ਓਏ ਮੈਂ ਕਿਹਾ ਯਾਰ
ਪੁਰਾਣੀਆਂ ਖੱਡਾਂ 'ਚ ਪਾਣੀ ਪਾਉਣੇ ਆ ਯਾਰ?
ਓਏ ਖੇਡ ਲੈਣ ਦੇ ਗੱਲ ਸਾਲਾ
ਗੱਲ ਗੱਲ ਦਾ ਸਵਾਦ ਆਉਣ ਲੱਗਾ ਸੀ ਹੁਣ ਤੂੰ ਕਰ।
ਇਹ ਨਿੱਕੇ ਮੋਟੇ ਜਵਾਕਾਂ ਕੋਲੇ ਦੱਸ ਦੂ, ਜਵਾਕ ਉਹ ਝੇਡਾ ਪਾ ਲੈਣਗੇ ਮੈਨੂੰ।
ਓਏ ਯਾਰ,
ਉਹ ਨਹੀਂ ਨਹੀਂ ਤਾਇਆ, ਨਹੀਂ ਦੱਸਦਾ ਤੈਨੂੰ, ਝੇੜ ਕਿਹਨੇ ਕਰਨੀ ਆ?
ਓਏ ਯਾਰ ਮੇਰੀ ਸੁਣ ਲੈ ਬਿੱਟੂ ਗੱਲ, ਉਹ ਕੁੜੀ ਨੰਗਿਆ ਕਰੇ, ਇਹ ਪੈਰ ਦੀ ਮਿੱਟੀ ਚੱਕ ਲਿਆ ਕਰੇ, ਕੱਲੇ ਆਈ ਹੁੰਦਾ ਸੀ।
ਅੱਛਾ ਅੱਛਾ, ਐਡਾ ਤਕੜਾ ਆਸ਼ਿਕ ਸੀ ਇਹ।
ਆਈ ਹੁੰਦਾ ਸੀਗਾ।
ਇਹ ਤਾਂ ਬਾਲੇ ਉਹ ਨੰਗਿਆ ਕਰੇ,
ਇਹ ਤਾਂ ਬਾਲੇ ਤਗੜੇ ਕਾਂਡ ਕਰਦਾ।
ਹਾਂ
ਇਹ ਪੈਰ ਦੀ ਮਿੱਟੀ ਚੱਕ ਲਿਆ ਕਰੇ ਭਾਈ।
ਅੱਛਾ ਹੈ ਤਾਇਆ।
ਮੈਨੂੰ ਲੱਗਦਾ ਸ਼ੇਰਾ ਮੈਨੂੰ ਤਾਂ ਉੱਠ ਕੇ ਜਾਣਾ ਪਊਗਾ।
ਉਹ ਨਹੀਂ ਨਹੀਂ ਤਾਇਆ, ਉੱਠਣਾ ਕਾਹਦੇ ਵਾਸਤੇ ਆ?
ਬਹਿ ਜਾ ਬਹਿ ਜਾ ਬਹਿ ਜਾ, ਸਟੋਰੀ ਦਾ ਸਵਾਦ
ਉਹ ਬਾਹਲੀ ਪੁਰਾਣੀ ਕਿਤਾਬ ਚੱਕ ਲਈ ਤੁਸੀਂ ਤਾਂ ਯਾਰ।
ਹੈ ਓਏ ਕੋਈ ਗੱਲ ਨਹੀਂ,
ਕੋਈ ਗੱਲ ਨਹੀਂ ਤਾਇਆ, ਦੱਸਤਾ ਸੀ ਗੱਲਬਾਤ, ਸੁਣਾ ਦੇ।
ਫੇਰ ਕੀ ਸੀ? ਓਏ ਕਾਹਨੂੰ, ਅਸੀਂ ਚੱਲ ਭਾਈ ਆ ਸਾਡੇ ਨਾਲੋਂ ਛੋਟਾ ਸੀਗਾ, ਇਹਦਾ ਕਿਤੇ ਭਾਈ ਪਹਿਲਾਂ ਵਿਆਹ ਹੋ ਗਿਆ ਹੈ।
ਹਾਂ। ਅੱਛਾ।
ਉਹੀ ਗੱਲ ਰਿਸ਼ਤੇ ਦੀ ਤਾਂ ਕਿਸੇ ਦੀ ਹੋਰ ਗੱਲ ਚੱਲਦੀ ਸੀ, ਇਹ ਵਿੱਚ ਬੈਠਾ ਬੈਠਾ ਬੋਲਦਾ।
ਹਾਂ।
ਕੱਲ ਕੈਲੇ ਨੇ ਵੀ ਆਪਦੇ ਟਾਈਮ 'ਚ ਬਹੁਤ ਪੰਗੇ ਲੈਤੇ ਨੇ।
ਲੋਟ ਹੋ ਕੇ ਬਹਿ ਜਾਵੇ। ਅੱਛਾ।
ਜਦੋਂ ਰਿਸ਼ਤੇ ਦੀ ਦੂਜੇ ਦੀ ਗੱਲ ਚੱਲਦੀ ਸੀ, ਇਹ ਵਿੱਚ ਬੈਠਾ ਬੈਠਾ ਬੋਲਦਾ, ਕੀ ਕਹਿੰਦਾ ਸੀ? ਕਹਿੰਦਾ ਮੇਰਾ ਵੀ ਨਹੀਂ ਸਰਦਾ।
ਅੱਛਾ।
ਉਹ ਕਹਿੰਦੇ ਚੰਗਾ ਭਾਈ ਤੇਰਾ ਵੀ ਕਰ ਦਿੰਦੇ ਜੇ ਸਰਦਾ ਨਹੀਂ।
ਅੱਛਾ।
ਹੈ ਹੋਣਾ ਕੀ ਸੀ ਭਾਈ, ਇਹਦਾ ਪਹਿਲਾਂ ਵਿਆਹ ਹੋ ਗਿਆ ਤੇ ਫਿਰ ਸਾਡੇ ਵੱਡੇ ਭਾਈ ਤੇ ਜ਼ਬਾਨੀ ਵੀ ਕੀ ਸੀ, ਐਡਾ ਸਰੀਰ ਹੁੰਦਾ ਸੀ ਇਹਦਾ।
ਅੱਛਾ ਯਾਰ। ਅੱਛਾ ਅੱਛਾ।
ਹੈ
ਬਾਹਲੇ ਪੰਗੇ ਗਲਤ ਹੋ ਗਏ।
ਅੱਛਾ।
ਹਾਂ
ਕੱਟੇ ਵਾਲਾ ਬਣ ਕੇ ਉਹਨਾਂ ਦੇ ਘਰੇ ਜਾ ਵੜੇ ਮੈਂ।
ਹਾਂ
ਅੱਛਾ।
ਮਹੀਨੇ ਬਾਅਦ ਉਹਨਾਂ ਨੂੰ ਪਤਾ ਲੱਗਾ ਵੀ ਉਹ ਸਾਡਾ ਪ੍ਰਾਹੁਣਾ ਸੀ।
ਅੱਛਾ।
ਉਸ ਕਰਕੇ ਵੀ ਵੰਗ ਛੁੱਟ ਗਈ ਥੋੜੀ ਜਿਹੀ।
ਹਾਂ
ਨਾ ਉਹ ਲੱਗਦਾ ਵੀ ਕੱਟੇ ਵਾਲਾ ਹੀ ਹੋਏਗਾ ਚਾਚਾ ਜਿਹੜੇ ਹਿਸਾਬ ਨਾਲ ਹੈ।
ਹਾਂ। ਓਏ ਇਹ ਤਾਂ ਹੁਣ ਰੰਗ ਉਹਦੇ ਵਿਯੋਗ ਚ ਨਾ ਰੰਗ ਕਾਲਾ ਹੋ ਗਿਆ ਇਹਦਾ।
ਹਾਂ। ਅੱਛਾ।
ਉਹ ਗੱਲ ਸੁਣ ਲੈ, ਮਿੱਟੀ ਚੱਕ ਲਿਆ ਕਰੇ।
ਅੱਛਾ।
ਅਸੀਂ ਤੇਰੀ ਦੂਜੀ ਚਾਚੀ ਨੂੰ ਕਹਿ ਕੇ ਛੋਟੇ ਭਾਈ ਦੇ ਹਾੜੇ ਕੱਢੇ, ਇਹਨੂੰ ਕਿਹਾ ਵੀ ਤੂੰ ਜਾ ਕੇ ਗੱਲਬਾਤ ਕਰ ਵੀ ਵਿਚੋਲਣ ਬਣ ਜਾ।
ਹਾਂ। ਅੱਛਾ।
ਮੈਂ ਤਾਂ ਕਿਹਾ ਸੀ ਫਿਰ ਉਹ ਬਣ ਗਈ ਸੀ ਵਿਚੋਲਣ ਤਾਂ ਗੱਲ ਕਰ, ਇਹਦੇ ਕਾਂਡ ਕਰੇ ਮੂਹਰੇ ਆ ਗਏ।
ਹਾਂ ਹਾਂ ਹਾਂ। ਉਹ ਕੁੜੀ ਨੂੰ ਜਾ ਕੇ ਪੁੱਛਿਆ, ਕਹਿੰਦੀ ਭਾਈ ਮੈਨੂੰ ਤਾਂ ਉਹਦੇ ਚ ਕੋਈ ਘਾਟ ਲੱਗਦੀ ਆ, ਜਦੋਂ ਮੈਂ ਲੰਘਦੀ ਆ ਪੈਰ ਦੀ ਮਿੱਟੀ ਚੱਕ ਲੈਂਦਾ, ਮੇਰੇ ਹਿਸਾਬ ਨਾਲ ਤਾਂ ਕਹਿੰਦੀ ਮਿੱਟੀ ਖਾਂਦਾ।
ਅੱਛਾ। ਕਹੇ ਮਿੱਟੀ ਨਹੀਂ ਖਾਂਦਾ, ਉਹਦਾ ਟੂਣਾ ਕਰਾਉਂਦਾ ਕਾ ਤੇਰੇ ਤੇ
ਆਏਂ ਗੱਲ ਬਣੀ ਹੈਂ।
ਓਏ ਹੋਏ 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 ਓਏ, ਉਹ ਬੇੜਾ ਮੈਨੂੰ ਪਤਾ ਮੈਂ ਕਿਵੇਂ ਕੱਟੇ ਸਹੁਰੇ ਭਰਾਵਾ, ਮੇਰਾ ਹਾਸਾ ਨਹੀਂ ਬੰਦ ਹੋਇਆ ਉੱਥੇ।
ਹੈ ਤਾਇਆ ਓਏ? ਬੜਾ ਯਾਰ ਤੂੰ।
ਹਾਂ
ਚਲੋ ਬਸ ਕਰੋ ਯਾਰ, ਕੋਈ ਹੋਰ ਗੱਲ ਛੇੜੋ, ਕਿਉਂ ਮੇਰੀ ਬੇਇੱਜ਼ਤੀ ਕਰੀ ਜਾਂਦੇ ਆ?
ਮੈਂ ਤਾਂ ਭੈਣ ਚੋ ਉਹ ਮੈਂ ਤਾਂ ਉੱਥੇ ਬਹਿ ਬਹਿ ਕੇ ਮਸਾਂ ਹਾਸਾ ਰੁਕਿਆ ਜਦੋਂ ਉਹਨਾਂ ਨੇ ਕਿਹਾ ਵੀ ਮੁੰਡਾ ਤਾਂ
ਹੈਂ
ਕੋਈ ਹੋਰ ਗੱਲ ਛੇੜੋ ਯਾਰ।
ਤੁਹਾਡਾ ਮਿੱਟੀ ਖਾਂਦਾ।
ਓਏ ਯਾਰ
ਨਹੀਂ, ਇੱਕ ਗੱਲ ਤਾਂ ਹੈ ਹੈ ਚਾਚਾ, ਇਹ ਤੁਹਾਡੀਆਂ ਦਾ ਸੁਣਾਈ ਜਾਂਦਾ, ਤੁਸੀਂ ਵੀ ਇਹਦੀ ਵੀ ਸੁਣਾ ਦਿਓ ਕੋਈ ਕਰਤੂਤ।
ਇਹਦੀ ਵੀ ਸੁਣਾ ਦਿੰਨੇ ਆ।
ਤੇਰਾ ਮੇਲੇ ਤੇ ਗਏ ਸੀ, ਮੇਰੇ ਤਾਂ ਮਾੜੀ ਮਾੜੀ ਘੱਟ ਜ਼ਿਆਦਾ, ਤੇਰੇ ਯਾਦ ਹੂ ਕਹਿ।
ਓਏ ਆਪਾਂ ਜਦੋਂ ਮੇਲੇ ਤੇ ਨਹੀਂ ਗਏ ਸੀ, ਆਪਾਂ ਉਦੋਂ ਪਤਾ ਕਿੰਨਾ ਚਾਅ ਚੜਿਆ ਸੀਗਾ, ਆਪਾਂ ਨੂੰ ਦਿੱਤੇ ਸੀ ਉਦੋਂ ਪੰਜ ਰੁਪਏ ਇਹ ਆਪਾਂ ਆਹ ਖਾਵਾਂਗੇ ਉੱਥੇ, ਉਹ ਖਾਵਾਂਗੇ।
ਹਾਂ ਹਾਂ, ਪੰਜ ਰੁਪਏ ਤਾਂ ਪੰਜ ਦੀ ਕੀਮਤ ਬਹੁਤ। ਹੂੰ।
ਇਹ ਕੁੜੀ ਉੱਥੇ ਜਾ ਕੇ ਕੁੜੀ ਦੇ ਲੱਗ ਗਿਆ ਭਰਾਵਾ ਪਿੱਛੇ ਸੁਨੱਖੀ ਬਹੁਤ।
ਅੱਛਾ, ਹਾਂ ਹਾਂ
ਅੱਛਾ।
ਇਹਨੇ ਜਦੋਂ ਦੇਖ ਲਿਆ ਕਿਹੜੇ ਪੰਜ ਰੁਪਈਏ, ਇਹਨੇ ਤਾਂ ਇਕੱਲੇ ਨਹੀਂ ਖੇ ਖਰਾਬ ਕਰਤੇ ਸਾਰੇ ਪੰਜ। ਕਦੇ ਉਹਨੂੰ ਪਕੌੜੇ ਖਵਾ ਦੇ, ਕਦੇ ਉਹਦੇ ਬੰਗਾ ਚੜਾ ਦੇ, ਮੁੜ ਕੇ ਪਤਾ ਹੀ ਨਹੀਂ ਲੱਗਿਆ ਕਿੱਧਰ ਨਹੀਂ ਕੀ ਉਹ।
ਚੱਲ ਬੰਗਾ ਪਵਾ ਦੇ। ਅਰੇ ਨਾ ਉਹ ਕਹਿੰਦੀ ਚਲੋਣ ਤੇ ਝੂਟੇ ਦਵਾ।
ਉਹਦਾ ਜਦੋਂ ਚੜੀ
ਇਹ ਜੇ ਵੇਖੀ ਜੋ ਜੇ ਪੁੱਠੀ ਕਰਕੇ ਪੰਜ ਰੁਪਏ ਲਵਾ ਦੇ।
ਉਦੋਂ ਆਪਣਾ ਚਾਚਾ ਨਹੀਂ, ਚਾਚੇ ਨੇ ਦੇਖ ਲਿਆ ਸੀ, ਹਜੇ ਅਸੀਂ ਤਾਂ ਪਹੁੰਚੇ
ਹੂੰ।
ਨਾ ਤਿੰਨਾਂ ਕੋਲੇ ਪੰਜ ਰੁਪਏ ਹੀ ਤੁਹਾਡੇ?
ਨਹੀਂ। ਉਹ ਉਦੋਂ ਪੰਜ ਤਾਂ ਮੈਂ ਕਹਿੰਦਾ
ਓਹੋ
ਪੰਜ ਤਾਂ ਅੱਜ ਦੇ ਹਜ਼ਾਰ ਵਰਗੇ ਸੀ।
ਪੰਜ ਚ ਤਾਂ ਮੇਲਾ ਖਰੀਦ ਲੈਂਦਾ ਸੀ ਬੰਦਾ।
ਅੱਛਾ।
ਹਾਂ।
ਸਾਡੀ ਐਡੀ ਚੜਾਈ ਸੀ, ਜਿਹਨੂੰ ਐ ਪਤਾ ਲੱਗਦਾ ਸੀ ਨਾ ਵੀ ਜੱਟਾਂ ਕੋਲੇ ਪੰਜ ਰੁਪਈਏ ਆ, ਅਗਲਾ ਐ ਕਹਿੰਦੇ ਸੀ ਮੇਲੇ 'ਚ ਟੌਰ ਤਾਂ ਇਹਨਾਂ ਦੀ ਐ।
ਅੱਛਾ। ਅੱਛਾ।
ਬਾ ਫੇਰ ਕੀ ਸੀ, ਸਾਡੇ ਚਾਚੇ ਨੇ ਦੇਖ ਲਿਆ
ਹਾਂ
ਅੱਛਾ।
ਸਾਨੂੰ ਲੱਛਣ ਕਰਦਿਆਂ ਨੂੰ,
ਅੱਛਾ।
ਉਹਨਾਂ ਨੂੰ ਟੰਗਤਾ ਫਿਰ,
ਆਉਂਦੇ ਨੂੰ ਬਸ ਇਹਨੂੰ ਟੰਗਤਾ ਫਿਰ
ਅੱਛਾ।
ਚੜਾਤਾ ਘੋੜੀ ਤੇ।
ਫਿਰ ਤਾਂ ਮੈਨੂੰ ਲੱਗਦਾ ਤੁਸੀਂ ਬਾਅਦ ਚ ਹੀ ਘਰੇ ਆਏ ਹੋ, ਪਹਿਲਾਂ ਲਾਂਭਾ ਆ ਗਿਆ ਉਹ ਘਰੇ।
ਲਾਂਬਾ ਪਹਿਲਾਂ।
ਓਏ ਓਏ ਪਹਿਲਾਂ ਤਾਂ ਟਾਈਮ ਹੀ ਹੋਰ ਹੁੰਦਾ ਸੀ ਭਤੀਜ
ਲੰਬਾ ਪਹਿਲਾਂ।
ਅੱਛਾ ਅੱਛਾ।
ਹੈ, ਆ ਹੁਣ ਤੁਸੀਂ ਹੀ ਹੋ। ਪਰ ਐ ਸੀ ਸਾਡੇ ਤਿੰਨਾਂ ਦਾ ਕਿਉਂ ਵੀ ਜਦੋਂ ਆ ਕੇ ਅਸੀਂ ਹੁਣ ਵੀ ਐ ਗੇਟ 'ਚ ਖੜ ਜੀਏ,
ਹੂੰ।
ਅੱਛਾ।
ਐ ਥੋੜਾ ਕੋਈ ਬੋਲ ਪੂ ਤੰਨਾ ਦੇ ਹੈ।
ਆਹ ਤਾਂ ਸਾਡੇ ਮੂਹਰੇ ਵੀ ਨਹੀਂ ਬੋਲਦਾ ਚਾਚਾ ਕੋਈ।
ਓਏ ਯਾਰ, ਆ ਹੁਣ ਨਾ ਲੈ ਤੂੰ, ਉਹ ਮੈਨੂੰ ਐ ਦੱਸ ਕਹਿ ਲਿਆ ਆ ਜਿਹੜਾ ਆਪਣੇ ਉਹ ਵਰਤ ਜਾ ਹੁੰਦਾ ਸੀ, ਆਪਣੀਆਂ ਬੁੜੀਆਂ ਘਰੀ ਮਨਾ ਲੈਂਦੀਆਂ ਸੀ ਤੇਰੀ ਹੈ।
ਘਰੇ ਘਰੇ।
ਆ ਵੱਡਾ ਮਿਰਜ਼ਾ ਦੇਖ ਲਾ,
ਅੱਛਾ ਉਹ
ਹੈਂ
ਅਸੀਂ ਕਹਿੰਦਾ ਡਰਦੇ ਨਹੀਂ।
ਹੈਂ
ਉਹਨੇ ਕਿਤੇ ਮਹਿੰਦੀ ਮੁੰਦੀ ਜੀ ਲਵਾਉਣ ਨੂੰ ਕਿਹਾ, ਜਿਹੜਾ ਉਹ ਅੱਜ ਕੱਲ ਆਪਣੇ ਵਾਰੀ ਤਾਂ ਵੀ ਵਰਤ ਰੱਖਦੀਆਂ ਹੁੰਦੀਆਂ ਸੀ। ਆ ਹੁਣ ਉਹ
ਆਹਾ, ਆਪਣੇ ਦਾ ਪੱਤੇ ਤੋੜਦੀਆਂ ਮਹਿੰਦੀ ਜੀ ਵਾਲੇ ਘੋਟ ਕੇ ਜੇ ਲਾ ਲੈਂਦੀਆਂ, ਭਰਾਵਾ ਚੜ ਜਾਂਦੀ ਸੀ।
ਆ ਬੈਠਾ ਜਿਹੜਾ ਡਰਦਾ ਨਹੀਂ।
ਹੈਂ
ਮੈਂ ਤਾਂ ਨੀ ਡਰਦਾ।
ਹਾਂ, ਸਕੂਟਰ ਤੇ ਲਈ ਜਾਵੇ।
ਹੈਂ
ਮੈਂ ਘਰੇ ਜਾ ਕੇ ਪੁੱਛਿਆ, ਮੈਂ ਕਿਹਾ ਵੀ ਅੱਜ ਆਪਣਾ ਕੋਈ ਜਵਾਕ ਜਾ ਵੀ ਨਹੀਂ ਦਿੰਦਾ।
ਹੈਂ
ਉਹ ਮੈਨੂੰ ਕਹਿੰਦੀ ਜੀ ਉਹਨਾਂ ਨੇ ਕੀ ਦਿਖਣਾ ਸੀ, ਕਹਿੰਦੀ ਉਹ ਤਾਂ ਅੱਜ ਆਪਣੀ ਵੀ ਨੋਹਾਂ ਦੇ ਆ ਮਹਿੰਦੀ ਮੁੰਦੀ ਜੀ ਲਵਾਉਣ ਗਏ ਨੇ, ਐਡੇ ਵੈਲੀ ਨੇ ਇਹ ਹੈ।
ਅੱਛਾ,
ਇਹ ਵਰਤ ਰੱਖਦੇ ਹੋਣੇ ਆ, ਵਰਤ ਨਾ ਕਰੂ ਉਮਰ ਲੰਮੀ, ਉਹ ਖੁਰਾਕਾਂ ਦੇਣੀਆਂ ਨਹੀਂ ਗੀਆਂ, ਵਰਤਾਂ ਨਾਲ ਉਮਰਾਂ ਲੰਮੀਆਂ ਕਰਦੀਆਂ।
ਹਾਂ, ਉਹ ਬਸ ਓਏ ਉਹੀ ਤਾਂ ਚੱਕਰ ਹੈ। ਸਾਨੂੰ ਕਹਿੰਦਾ ਕਹਿੰਦਾ ਤੁਸੀਂ ਦਾ ਪਿਆਰ ਨਹੀਂ ਕਰਦੇ ਸੀ ਹੈਂ।
ਹੂੰ
ਉਹ ਚਾਚਾ ਅਸੀਂ ਡਰਦੇ ਨਹੀਂ, ਅਸੀਂ ਪਿਆਰ ਹੀ ਬਹੁਤ ਕਰਦੇ ਹਾਂ, ਡਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਆ
ਉਹ ਤੁਸੀਂ ਤੁਸੀਂ ਤੁਹਾਡੀ ਗੱਲ ਹੋਰ ਸੀ, ਤੁਸੀਂ ਦਿਹਾੜੀ 'ਚ ਤਿੰਨ ਵਾਰ ਤਾਂ ਫੈਂਟ ਦਿੰਦੇ ਚਾਚੀ ਉਹਨਾਂ ਨੂੰ।
ਓਏ ਯਾਰ, ਸਾਡੀ ਅੱਡ ਗੱਲ ਸੀ।
ਉਹ
ਉਹ ਤੂੰ ਬੋਲ ਹੀ ਪਈ ਹੈ, ਮੇਰੀ ਸੁਣ ਲੈ।
ਨਹੀਂ।
ਆਪਾਂ
ਚਲੋ ਕਾਹਨੂੰ ਪਿੱਛੇ ਪਏ ਇਹਦੇ ਕਰ, ਆਪਣੀ ਗੱਲ ਛੋੜੋ। ਕਿਹੜਾ ਆਪਾਂ ਭਲਵਾਨੀ ਦੇਖਣ ਗਏ, ਚਾਦਰੀਆਂ ਦੇ ਪਵਾਲੀਆਂ ਮੋਰਨੀਆਂ।
ਆ ਵੀ ਗੱਲ ਸਹੀ ਆ।
ਅੱਛਾ,
ਉਦੋਂ
ਮੇਰਾ ਐਡਾ ਕੱਦ ਆ,
ਮੈਂ ਤਾਂ ਤਾਇਆ ਤੇਰੀ ਗੱਲ ਸੁਣੀ, ਬਹੁਤ ਤਕੜਾ ਭਲਵਾਨ ਹੁੰਦਾ ਸੀ ਹੈਂ।
ਮਹਾ ਪੁੱਛ,
ਡਾਂਗਾਂ ਦਾ ਮੁਕਾਬਲਾ,
ਅੱਛਾ।
ਹਾਂ,
ਐਡਾ ਕੱਦ ਮੇਰਾ, ਜਦੋਂ ਜਾ ਕੇ ਖੜ ਗਏ ਨਾਲ ਦੀ ਨਾਲ ਬਹਿ ਗਏ ਸਾਰੇ।
ਅੱਛਾ। ਅੱਛਾ, ਪੂਰਾ ਤਕੜਾ ਹੁੰਦਾ ਸੀ।
ਹਾਂ, ਪੂਰਾ ਤਕੜਾ ਵਾ ਤੇਰੇ।
ਮਹਾ ਪੂਰਾ ਤਕੜਾ ਸੀ।
ਅੱਛਾ ਯਾਰ,
ਹਾਂ
ਉਹਦਾ ਦੇਖ ਦੇਖਦੇ ਸੀਗੇ ਇਹਨੂੰ ਖੜ ਖੜ ਕੇ।
ਹਾਂ ਹਾਂ
ਮੇਰੀ ਗੱਲ ਦਾ ਗੁੱਸਾ ਨਾ ਕਰੀ ਤਾਇਆ। ਤਾਇਆ ਜਵਾਨੀ ਵੇਲੇ ਤਾਂ ਮੈਨੂੰ ਪਤਾ ਨਹੀਂ ਤੇਰਾ ਕਿੱਡਾ ਕੁ ਸਰੀਰ ਸੀਗਾ, ਪਰ ਜਿਹੜੇ ਹਿਸਾਬ ਨਾਲ ਤੂੰ ਹੁਣ ਸੁੰਗੜਿਆ ਪਿਆਗਾ, ਮੈਨੂੰ ਲੱਗਦਾ ਇੱਕ ਪਾਥੀ ਨਾਲ ਹੀ ਮੱਚ ਜਾਏਗਾ, ਮੱਚ ਜਾਏਗਾ।
ਉਹ ਬੁਢਾਪਾ ਦਾ ਬੁਢਾਪਾ ਹੀ ਆ, ਉਹ ਤਾਂ ਮੈਂ ਤੈਨੂੰ ਦੱਸਦਾ ਹੋਰ ਪੰਗਾ।
ਹਾਂ
ਉਹ ਚਾਦਰਾਂ ਦਾ ਮੋਰਨੀਆਂ ਪਵਾਈਆਂ ਪਵਾਈਆਂ, ਮੈਂ ਇੱਕ ਪੱਟ ਤੇ ਪਵਾ ਬੈਠਾ।
ਹਾਂ। ਅੱਛਾ।
ਉਹ ਹੁਣ ਬੁਢਾਪੇ ਕਰਕੇ ਮੈਂ ਚਾਦਰਾਂ ਨੀ ਤਾਂ ਚੱਕਣਾ, ਉਹ ਭੈਣ ਗੋਡੇ ਤੇ ਆ ਗਈ।
ਅੱਛਾ, ਨਾਲੇ ਹੁਣ ਤਾਂ ਗਟਾਰ ਬਣ ਗਈ ਹੋਣੀ ਆ।
ਹੋਰ ਹੋਰ ਜਮਾਂ ਹੀ ਗਿਟਾਰ ਬਣ ਗਈ, ਉਹ ਗੋਡੇ ਤੇ ਆ ਗਈ। ਅੱਗੇ ਮੈਂ ਚਾਦਰਾਂ ਤਾਂ ਚੱਕਣਾ, ਹਾਰ ਕੇ ਹੁਣ ਚਾਦਰਾਂ ਵੀ ਥੱਲੇ ਰੱਖਣਾ ਪੈਂਦਾ।
ਅੱਛਾ। ਅੱਛਾ ਅੱਛਾ, ਹੋਰ
ਉਹ ਮਾਸ ਢਲ ਢਲ ਕੇ ਗੋਡੇ ਤੇ ਆ ਕੇ ਪੱਟ ਵਾਲੀ ਮੋਰਨੀ ਜਿਹੜੀ, ਬਹੁਤ ਔਖਾ ਹੋ ਗਿਆ।
ਔਖਾ ਹੀ ਹੋ ਗਿਆ ਨਾ ਤਾਂ।
ਹੈ
ਇਹ ਤਾਂ ਔਖਾ ਹੀ ਆ, ਹੌਲੀ ਹੌਲੀ ਇਹੀ ਸਿਸਟਮ ਹੋਣਿਆ। ਤੂੰ ਦੇਖ ਲਾਂਗੇ,
ਹਲੇ ਇਹ ਬਚ ਕੇ ਮੈਂ ਇਹਨਾਂ ਨੂੰ ਕਹੇ ਤੁਸੀਂ ਵੀ ਛਪਾ ਲਓ ਓਏ, ਪੱਟ ਤੇ ਮੋਰਨੀ ਸੋਹਣੀ ਲੱਗਦੀ ਆ।
ਨਾਲੇ ਇਹਨਾਂ ਨੂੰ ਦੇਖ ਲਾਂਗੇ, ਕਿਤੇ ਇਹ ਅੱਧੀ ਪਾਥੀ ਜੋਗੀ ਰਹਿ ਜਾਣਾ।
ਹਾਂ ਸਹੀ ਗੱਲ ਆ,
ਲੱਗਦਾ ਤਾਂ ਮੈਨੂੰ ਵੀ ਆਈ ਆ ਤਾਂ ਵੀ ਸਾਡੇ ਤੇ ਤਾਂ ਅੱਧੀ ਵੀ ਨੀ ਲੱਗਣੀ ਮੈਨੂੰ ਲੱਗਦਾ।
ਹੈਂ। ਓਏ ਆਪਾਂ ਤਾਂ ਹੁਣ ਕਹਿੰਦੇ ਆ, ਆਪਾਂ ਹੁਣ ਵੀ ਨਹੀਂ ਟਿਕਦੇ। ਇਹ ਹੁਣੀ ਕਹਿ ਦਿੰਦੇ ਆ ਸਾਡੇ ਗੋਡੇ 'ਚ ਦੁਖਦੇ ਆ ਹੈ।
ਦੁੱਖ ਦੀ ਸਹੀ ਗੱਲ ਆ।
ਆ ਲੈ ਚਾਹ ਬਣਾਉਂਦਾ ਸੀਗਾ, ਉੱਥੇ ਲੱਤ ਫੜੀ ਖੜਾ। ਮੈਂ ਕਿਹਾ ਕੀ ਹੋ ਗਿਆ ਓਏ? ਕਹਿੰਦਾ ਖੱਲੀ ਚੜ ਗਈ। ਐ ਮੰਨ ਲੈ ਲੈ ਵੀ ਕਹਿ ਆਪਾਂ ਨੂੰ ਪਤਾ ਹੁੰਦਾ ਸੀ ਵੀ ਖੱਲੀ ਕੀ ਹੁੰਦੀ ਹੈ।
ਉਹ ਕਿੱਥੇ ਆਪਣੇ ਯਾਦ ਚੇਤੇ ਨਹੀਂ ਸੀ ਖਾਲੀਆਂ।
ਹੈਂ? ਹਾਂ ਹਾਂ
ਉਹ ਤੁਹਾਡੀਆਂ ਖੁਰਾਕਾਂ ਹੁੰਦੀਆਂ ਚਾਚਾ ਤੱਕ।
ਹਾਂ, ਫਿਰ ਤੁਸੀਂ ਖਾ ਲਿਆ ਕਰੋ।
ਹਾਂ ਫਿਰ ਉਹ ਖੁਰਾਕ ਹੁਣ।
ਦੁੱਧ ਦਾ ਸਾਰਾ ਡੇਅਰੀ ਚ ਪਾ ਦਿੰਦੇ ਆ।
ਓਹੋ, ਜਨਾਨੀਆਂ ਪਵਾਉਂਦੀਆਂ ਨੇ ਬਈ।
ਉਹ ਉਹ ਤਾਇਆ, ਮਹਿੰਗਾਈ ਬਹੁਤ ਹੋ ਗਈ, ਕੀ ਕਰੀਏ?
ਹੈਂ, ਘਰ ਹੀ ਨਹੀਂ ਚੱਲਦਾ।
ਘਰ ਹੀ ਨਹੀਂ ਚੱਲਦੇ, ਘਰ ਤਾਂ ਚਲਾਉਣੀ ਨੇ ਹੁਣ, ਤੁਹਾਨੂੰ ਵੀ ਪਤਾ ਇਹ ਚੀਜ਼ਾਂ ਦਾ।
ਪਹਿਲਾਂ ਕਹਿੰਦੇ ਹੁੰਦੇ ਸਿਆਣੇ, ਜਿਹਨੇ ਦੁੱਧ ਵੇਚਤਾ ਉਹਨੇ ਪੁੱਤ ਵੇਚਤਾ। ਹੁਣ ਸਾਰਾ ਦੁੱਧ ਹੀ ਡੈਰੀ 'ਚ, ਕੋਈ
ਹਾਂ,
ਕਰੀਏ ਕੀ ਹੁਣ?
ਰ- ਲੱਸੀ ਨਹੀਂ ਰਿੜਕਦਾ, ਕੋਈ ਮੱਖਣੀ ਨਹੀਂ ਖਾਂਦਾ।
ਓਏ ਆਪਾਂ ਤਾਂ ਹੋਰ ਹੀ ਪਰਦੇ ਫਰੋਲਣ ਲੱਗ ਗਏ ਹੈ। ਉਹ ਐਂ ਕਰ ਬਿੱਟੂ, ਉਹ ਨਾ ਰੀਪਰ ਮਾਰੀ ਜਾਂਦਾ ਹੈਗਾ, ਉਹਨੂੰ ਐਂ ਕਰ ਇਧਰਲੇ ਕਿੱਲਿਆਂ ਚੋਂ ਨਾ ਜਦੋਂ ਲਾ ਲਿਆ ਇੱਧਰ ਕਹਿ ਦੀ।
ਠੀਕ ਆ ਚਾਚਾ, ਠੀਕ ਆ ਚਾਚਾ।
ਹਾਂ ਹਾਂ, ਜਾ ਵਗ ਜਾ ਵਗ ਜਾ, ਨਿਬੜਨ ਵਾਲੀ ਹੋਣਾ ਕੰਮ ਉਹਦਾ।
ਉਹ ਮੈਂ ਵੀ ਦੇਖਾਂ ਯਾਰ, ਮੈਂ ਤਾਂ ਤੁਹਾਡੇ ਨਾਲ ਗੱਲਾਂ ਚ ਲੱਗ ਕੇ ਪਤੰਦਰੋਂ ਮੇਰਾ ਤਾਂ ਖਾਲ ਰਹਿ ਗਿਆ ਸਾਰਾ ਹੀ।
ਚਲੋ ਹੋਰ।
ਉਹ ਬਹਿ ਜਾ ਦਸ ਮਿੰਟ।
ਉਹ ਯਾਰ ਕਰ ਲਈਏ ਯਾਰ ਬਈ, ਉਹ ਬੀਜਣਾ ਹੀ ਪੈਣਾ ਬੈਠੇ ਬੈਠੇ ਯਾਰ।
ਹਾਂ ਹਾਂ,
ਚਲੋ ਕਰੋ ਕੰਮ ਯਾਰ, ਮੈਂ ਤਾਂ ਸੋਨੂੰ ਵੀ ਗੱਲੀ ਲਾ ਲਿਆ।
ਉਹ ਕੁਛ ਨਹੀਂ ਹੁੰਦਾ, ਤੂੰ ਤਾਂ ਬਹਿ ਜਾ ਦਸ ਮਿੰਟ।
ਨਹੀਂ ਚੱਲਦਾ, ਮੈਂ ਵੀ ਜਾ ਕੇ ਉਹ ਦਾਲ ਪਾਣੀ ਚੀਰਦਾ ਹੁਣ ਆਥਣ ਵੇਲੇ।
ਉਹ ਚੱਲ ਠੀਕ ਆ, ਫਿਰ ਮੈਂ ਵੀ ਦੇਖਦਾ ਯਾਰ।
ਹੂੰ, ਹਾਂ ਠੀਕ ਆ, ਫਿਰ ਮਿਲਦੇ ਆ ਕਦੇ।
ਹਾਂ, ਹੋਰ
ਬਹੁਤ ਗੱਲਾਂ ਮਾਰ ਲਈਆਂ, ਬਾਹਲੇ ਪੁਰਾਣੇ ਪਰਦੇ ਪੱਟੇ ਗਏ ਤਾਂ।
ਹੋਰ ਹੋਰ ਉਹ ਨਾਲੇ ਆ ਜਵਾਕਾਂ ਜਿਹਾਂ ਦਾ ਤਾਂ ਤੈਨੂੰ ਪਤਾ ਹੀ ਆ, ਮਨ ਕਰੇ ਕਰ ਉਹ ਚੱਜ ਨਾਲ ਨਾ ਰੀਪਰ ਜਾ ਮਾਰੇ ਤਾਂ ਕੁਛ ਕਹੇ ਵੀ ਨਾ।
ਹੂੰ ਹੂੰ ਨਾ ਨਾ ਵੀ ਫਸਲ ਦਾ ਮੂੰਹ ਆ, ਚੱਜ ਨਾ ਮਾਰਾ ਉਹ ਪਰ।
ਹੋਰ ਹੋਰ, ਚੱਲ ਠੀਕ ਆ, ਫਿਰ ਮਿਲਦੇ ਆ।
ਠੀਕ ਆ, ਠੀਕ ਆ।